ਨਵਰਾਤਰਿਆਂ ਦੇ ਦਿਨਾਂ ਦੇ ਵਿੱਚ ਕੁੱਟੂ ਦੇ ਆਟੇ ਦੀ ਕਾਫੀ ਵਰਤੋਂ ਹੁੰਦੀ ਹੈ, ਜਿਸ ਨੂੰ ਲੈ ਕੇ ਕਾਫੀ ਪਕੌੜੇ ਵੀ ਕਹਿੰਦੇ ਆ ਵੀ ਲੋਕ ਜਿਹੜੇ ਖਾਂਦੇ ਦਿਖਾਈ ਦਿੰਦੇ ਆ ਤੇ ਰੋਟੀਆਂ ਵੀ ਜਿਹੜੀਆਂ, ਕਿਉਂਕਿ ਜਿਨ੍ਹਾਂ ਨੇ ਵਰਤ ਰੱਖੇ ਹੁੰਦੇ ਆ ਉਹ ਖਾਂਦੇ ਆ। ਤੇ ਉਸ ਦੇ ਨਾਲ ਹੀ ਜਿਹੜੀ Jalalabad ਦੇ ਵਿੱਚ ਵੀ ਅੱਜ ਸਵੇਰੇ ਜਿਹੜੀ ਖਬਰ ਆਈ ਆ ਕਿ ਕੁੱਟੂ ਦੇ ਆਟੇ ਦੇ ਨਾਲ ਜਿਹੜੇ ਕਾਫੀ ਜਿਹੜੇ ਲੋਕ ਹੈ ਉਹ ਖਾਣ ਤੋਂ ਬਾਅਦ ਜਿਹੜੇ ਬਿਮਾਰ ਹੋਏ ਨੇ, ਤੇ Firozpur ਵਿੱਚ ਵੀ ਇਹ ਜਿਹੜੀ ਬਿਮਾਰੀ ਆ ਇਹ ਦੇਖਣ ਨੂੰ ਮਿਲੀ ਆ ਵੀ ਕੁੱਟੂ ਦੇ ਆਟੇ ਤੋਂ ਬਾਅਦ ਇੱਥੇ ਵੀ ਜਿਹੜੇ ਰੇਲਵੇ ਹਸਪੀਟਲ ਵਿੱਚ ਅਸੀਂ ਖੜੇ ਆ, ਉੱਥੇ ਜਿਹੜੇ ਪੇਸ਼ੈਂਟ ਆ ਉਹ ਦਾਖਲ ਆ, ਵੀ ਜੋ ਦਿਖਾਈ ਦੇ ਰਿਹਾ ਵੀ ਕੁੱਟੂ ਦੇ ਆਟੇ ਦੇ ਵਿੱਚ ਹੀ ਕੋਈ ਮਤਲਬ ਕਿ ਫਰਕ ਜਿਹੜਾ ਦਿਖਾਈ ਦੇ ਰਿਹਾ ਵੀ ਜਿਸ ਕਰਕੇ ਲੋਕ ਜਿਹੜੇ ਆ ਉਹ ਬਿਮਾਰੀ ਦਾ ਸ਼ਿਕਾਰ ਹੋ ਰਿਹਾ ਵੀ। ਪਰ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਜਿਹੜੇ ਦੁਕਾਨਦਾਰਾਂ ਤੇ ਚਾਹੇ ਰੇਹੜੀ ਵਾਲਿਆਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਜਾਂ ਇਹ ਆਟੇ ਨੂੰ ਚੈੱਕ ਕਰਨਾ ਚਾਹੀਦਾ ਤੇ ਦੇਖਣਾ ਚਾਹੀਦਾ ਵੀ ਆਖਿਰ ਕੀ ਮੁਸ਼ਕਲਾਂ ਇਹਦੇ ਵਿੱਚ ਹੈਗੀਆਂ, ਜਿਸ ਕਰਕੇ ਲੋਕ ਜਿਹੜੇ ਬਿਮਾਰੀ ਦਾ ਲਗਾਤਾਰ ਸ਼ਿਕਾਰ ਹੋ ਰਹੇ ਆ ਤੇ ਲੋਕ ਜਿਹੜੇ ਆ ਹਸਪੀਟਲ ਦੇ ਵਿੱਚ ਦਾਖਲ ਹੋਣ ਵਾਸਤੇ ਵੀ ਮਜਬੂਰ ਆ, ਉਹ ਇੱਥੇ ਦਿਖਾਈ ਦੇ ਰਹੇ ਨੇ। ਜਿਹਨਾਂ ਇਹ ਤਸਵੀਰਾਂ ਵੀ ਤੇ ਜਿਨ੍ਹਾਂ ਨੇ ਬਾਈਟਾਂ ਵੀ ਅਸੀਂ ਦਿਖਾ ਰਹੇ ਹਾਂ ਵੀ ਜੋ ਆਪਣੇ ਆਪ ਦੇ ਵਿੱਚ ਇਹ ਕਹਿ ਰਹੇ ਨੇ ਵੀ ਅਸੀਂ ਜੇ ਇਹ ਆਟੇ ਦੀ ਵਰਤੋਂ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਬਿਮਾਰ ਹੋਏ ਹਾਂ। ਭਾਵੇਂ ਇਸ ਤੇ Firozpur ਦੇ ਡਾਕਟਰ ਕੁਝ ਬੋਲਣ ਨੂੰ ਤਿਆਰ ਨਹੀਂ, ਲੇਕਿਨ ਇਹ ਜਿਹੜੀਆਂ ਤਸਵੀਰਾਂ ਨੇ ਖੁਦ ਬਿਆਨ ਕਰਦੀਆਂ ਪਈਆਂ ਵੀ ਇਹ ਲੋਕ ਜਿਹੜੇ ਆ ਬਿਮਾਰੀ ਦਾ ਜਿਹੜਾ ਸ਼ਿਕਾਰ ਹੋਏ ਨੇ ਤੇ ਹਸਪੀਟਲ ਦੇ ਵਿੱਚ ਜਿਹੜੇ ਆ ਉਹ ਦਾਖਲ ਕੀਤੇ ਗਏ ਨੇ।
ਕੱਲ੍ਹ ਰਾਤ ਨੂੰ ਤਬੀਅਤ ਖਰਾਬ ਹੋ ਗਈ ਸੀ ਕੁੱਟੂ ਦੇ ਆਟੇ ਦੀ ਰੋਟੀ ਖਾ ਕੇ। ਕੁੱਟੂ ਦੇ ਆਟੇ ਦੀ ਰੋਟੀ ਖਾ ਕੇ ਰਾਤ ਨੂੰ 12 ਵਜੇ ਬਾਅਦ ਤਬੀਅਤ ਖਰਾਬ ਹੋ ਗਈ ਸੀ। ਆਟਾ ਕੈਂਟ ਤੋਂ ਲੈ ਕੇ ਜੀ ਪੰਮੀ ਕਰਿਆਨੇ ਵਾਲੇ ਤੋਂ। ਫਿਰ ਜਦ ਇਹ ਰੋਟੀ ਖਾਧੀ, ਉਸ ਤੋਂ ਬਾਅਦ ਤਬੀਅਤ ਵਿਗੜਦੀ ਰਹੀ। ਰਾਤ ਨੂੰ ਐਂ ਲੱਗਦਾ ਜਿਵੇਂ ਜਾਨ ਨਿਕਲੀ ਹੈ, ਸਾਰਾ ਘਰ ਚੱਕਰ ਖਾ ਖਾ ਕੇ ਘੁੰਮੀ ਜਾ ਰਹੇ ਸੀ। ਮਿਸਿਸ ਵੀ ਤਬੀਅਤ ਖਰਾਬ ਹੋ ਗਈ, ਮੇਰੀ ਵੀ ਤਬੀਅਤ ਖਰਾਬ ਹੋ ਗਈ। ਮਿਸਿਸ ਨੂੰ ਵੀ ਉਲਟੀਆਂ ਆ ਰਹੀਆਂ, ਮੈਨੂੰ ਵੀ ਉਲਟੀਆਂ ਆ ਰਹੀਆਂ ਸੀਗੀਆਂ। ਫਿਰ ਮੇਰੀ ਗੁੜੀਆ ਉੱਠੀ, ਸਾਨੂੰ ਦੇਖ ਕੇ ਘਬਰਾ ਗਈ। ਉਹਨੇ ਗੁਆਂਢੀਆਂ ਨੂੰ ਫੋਨ ਕਰਕੇ ਰਾਤ ਨੂੰ ਉਠਾਇਆ। ਉਹ ਫਿਰ ਕਾਰ 'ਤੇ ਸਾਨੂੰ ਲਿਆ ਕੇ ਉੱਥੇ ਦਾਖਲ ਕੀਤਾ ਹੈਗਾ। ਮੇਰੇ ਹਸਪਤਾਲ ਦਾਖਲ ਹੁੰਦੇ ਹੋਏ ਹੁਣ ਮੈਨੂੰ ਥੋੜ੍ਹੀ ਰਾਹਤ ਹੈਗੀ ਹੈ।
ਪਰਿਵਾਰ 'ਚ ਕਿੰਨੇ ਜਣਿਆਂ ਨੇ ਖਾਧਾ ਸੀਗਾ ਤੇ ਕਿੰਨੇ ਤੋਂ?
ਮੈਂ ਅਤੇ ਮੇਰੀ ਮਿਸਿਸ ਨੇ ਖਾਧਾ ਸੀ।
ਤੁਹਾਡੇ ਵਾਈਫ ਵੀ ਐਡਮਿਟ ਇੱਥੇ?
ਹਾਂਜੀ, ਰੇਲਵੇ ਸਟੇਸ਼ਨ ਉੱਪਰ ਫੈਮਿਲੀ ਵਾਰਡ ਦੇ।
शाम को खाना खाया, कुट्टू के आटे की रोटी बनाई थी, वो खाई है, दो ही रोटी खाई है बस। उसके बाद में मैं सैर भी किया है मैंने 11:30 बजे तक सैर करने के बाद मैं सो गई हूँ। सोने के बाद में टाइम नहीं देखा कितना टाइम था। मेरा छोटा बेटा है, वो रोने लगा, मैं उठी, मेरे को एकदम घबराहट और हाथ पैर कँपने लगे और अजीब सा लगने लगा। अपने हस्बैंड को उठाया तो मैंने उनको बोला मुझे ये प्रॉब्लम हो रही है, वो कहते सेम मेरे को भी हो रही है। बस उसके बाद कहते कोई नहीं ठीक हो जाएगी, थोड़ा लेट जाओ। मैं लेटी हूँ, उसके बाद एकदम वोमिटिंग आई है और वोमिटिंग पहले बिल्कुल पानी जैसी आई है, कम से कम 10-12 वोमिटिंग मेरे को ही है, मेरे पीछे उनको, फिर मेरे को, फिर उनको। बस ये रात को 3, 2, 2:30 बजे, टाइम नहीं पता इतने बजे तक यही चलता रहा। घर में कोई था नहीं, छोटी गुड़िया है, वो डर गई, उसे पता नहीं, उसने हमारे पड़ोसी को फ़ोन किया, फिर वो लोग सारे जने आए फटाफट, गड्डी निकाली, गड्डी निकाल के फिर यहाँ पे लेके आए। उस टाइम पे भी हमें कोई होश नहीं है, हम कहाँ पर हैं, क्या है, कुछ नहीं है। तो सवेरे जाके थोड़ा सा होश आया है, तब हमें पता चला कि हम हॉस्पिटल में हैं। हाँ जी, हाँ जी।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।